ਗੁਰੂ ਘਰ ਦੇ ਵਿੱਚ ਜੋ ਵੀ ਚੀਜ਼ ਸਾਨੂੰ ਸਿਖਾਈ ਜਾਂਦੀ ਹੈ ਕਿ ਜੋ ਵੀ ਚੀਜ਼ ਵੰਡੋਗੇ, ਉਹ ਵੱਧਦੀ ਆ, ਪੱਕੀ ਹੋ ਜਾਂਦੀ ਆ, ਭਾਵੇਂ ਲੰਗਰ ਹੈ, ਭਾਵੇਂ ਕੀਰਤਨ ਹੈ। ਗੁਰੂ ਘਰ ਦੇ ਵਿੱਚ ਹਰ ਚੀਜ਼ ਦੀ ਮਰਿਆਦਾ ਰੱਖੀ ਗਈ ਹੈ। ਉਸੇ ਤਰ੍ਹਾਂ ਲੰਗਰ ਔਰ ਕੀਰਤਨ ਦੀ ਵੀ ਇੱਕ ਮਰਿਆਦਾ ਹੁੰਦੀ ਹੈ। ਜਿਹੜਾ ਗੁਰੂ ਘਰ ਦੇ ਵਿੱਚ ਹੋਣ ਵਾਲਾ ਕੀਰਤਨ ਆ, ਉਹ ਗੁਰਮਤਿ ਸੰਗੀਤ ਦੇ ਨਾਲ ਸੰਬੰਧਿਤ ਹੈ, ਗੁਰੂ ਮਰਿਆਦਾ ਦੇ ਨਾਲ ਰਾਗਾਂ ਦੇ ਵਿੱਚ ਗਾਇਆ ਜਾਂਦਾ ਹੈ। ਉਸ ਦੀ ਪੈਰਵਾਈ ਕਰਨ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਾਲ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਹੀ ਇਹ ਅਨਾਉਂਸ ਕੀਤਾ ਸੀ ਕਿ ਜਿਹੜੇ ਵੀ ਭੈ ਭਾਵਨੀ ਵਾਲੇ, ਮਰਿਆਦਾ ਦੇ ਵਿੱਚ ਕੀਰਤਨ ਕਰਨ ਵਾਲੇ ਕੀਰਤਨੀ ਹੋਣਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਉਹ ਖੁਸ਼ੀਆਂ ਵਾਲਾ ਸਮਾਂ ਅੱਜ ਸਾਲ ਬਾਅਦ ਆਇਆ। ਜ਼ਿਆਦਾਤਰ ਸੁਣਨ ਨੂੰ ਮਿਲਦਾ ਹੈ ਕਿ ਰਾਗੀਆਂ ਦਾ, ਪਾਠੀਆਂ ਦਾ ਸਤਿਕਾਰ ਨਹੀਂ ਹੁੰਦਾ, ਮਗਰ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ, ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਜਿਹੜੇ ਮਰਿਆਦਾ ਵਿੱਚ ਕੀਰਤਨ ਕਰਨ ਵਾਲੇ ਕੀਰਤਨੀਏ ਨੇ, ਉਹਨਾਂ ਨੂੰ ਕੱਲ ਗਿਆਰਾਂ ਲੱਖ ਰੁਪਏ ਦਾ ਇਨਾਮ ਦਿੱਤਾ ਜਾਣਾ। ਇਹ ਉਹਨਾਂ ਦੀ ਇੱਕ